ਨਗਰ ਨਿਗਮ ਦੀਆਂ ਚੋਣਾਂ ਦਾ ਡੰਕਾ ਵੱਜ ਗਿਆ ਹੈ। ਤਰੀਕ ਦਾ ਐਲਾਨ ਹੋ ਗਿਆ ਹੈ ਤੇ ਹੁਣ 21 ਦਸੰਬਰ ਨੂੰ ਨਗਰ ਨਿਗਮ ਦੀਆਂ ਚੋਣਾਂ ਕਰਵਾਈਆਂ ਜਾਣਗੀਆਂ, ਪਰ ਇਸ ਐਲਾਨ ਤੋਂ ਬਾਅਦ ਸਿਆਸਤ ਦੇ ਵਿੱਚ ਵੱਡੀ ਹਲਚਲ ਹੋਈ ਹੈ। ਇਸੇ ਨੂੰ ਲੈ ਕੇ ਗੱਲਬਾਤ ਕਰਦੇ ਹਾਂ, ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ। ਸਰ, ਅੱਜ ਨਗਰ ਨਿਗਮ ਦੀਆਂ ਚੋਣਾਂ ਦਾ ਐਲਾਨ ਹੋ ਗਿਆ ਹੈ, ਤਰੀਕ ਸਾਹਮਣੇ ਆ ਗਈ ਹੈ, 21 ਦਸੰਬਰ ਨੂੰ ਚੋਣਾਂ ਹੋਣਗੀਆਂ, ਪਰ ਵਿਰੋਧੀ ਧਿਰ ਨੇ ਜਿਹੜੇ ਉਹ ਜਨਵਰੀ ਦੇ ਵਿੱਚ ਚੋਣਾਂ ਕਰਵਾਉਣ ਦੀ ਗੱਲ ਕਰ ਰਹੇ ਸੀ, ਪਰ ਹੁਣ ਸਿਚੁਏਸ਼ਨ ਕੀ ਸਾਹਮਣੇ ਆ ਰਹੀ ਹੈ?
ਦੇਖੋ, ਵੱਡੀ ਗੱਲ ਇਹ ਹੈ ਵੀ ਆਮ ਤੌਰ ਤੇ ਸਿਆਸਤ ਉਦੋਂ ਹੁੰਦੀ ਹੈ ਜਦੋਂ ਇਲੈਕਸ਼ਨਾਂ ਦਾ ਐਲਾਨ ਹੋ ਜੇ ਤੇ ਫਿਰ ਚੋਣ ਪ੍ਰਚਾਰ ਚੱਲੇ। ਚੋਣ ਪ੍ਰਚਾਰ 'ਚ ਤੁਸੀਂ ਢਾਹ ਭੰਨ ਕਰਦੇ ਜੇ, ਇੱਕ ਦੂਜੇ ਦੇ ਬੰਦੇ ਖਿੱਚ ਕੇ ਇੱਧਰ ਲਿਆਉਂਦੇ ਜੇ, ਦਲ ਬਦਲੀਆਂ ਕਰਾਉਂਦੇ ਜੇ, ਹੋਰ ਇੱਕ ਦੂਜੇ ਤੇ ਦੂਸ਼ਣ ਲਾਉਂਦੇ ਜੇ। ਪਰ ਮਜ਼ੇ ਦੀ ਗੱਲ ਇਹ ਹੈ ਵੀ ਇਸ ਨਿਗਮ ਚੋਣਾਂ ਵਿੱਚ ਚੋਣ ਡਿਕਲੇਅਰ ਹੋਣ ਤੋਂ ਪਹਿਲਾਂ ਹੀ ਸਿਆਸਤ ਚੱਲਦੀ ਰਹੀ। ਸ਼੍ਰੋਮਣੀ ਅਕਾਲੀ ਦਲ ਵਾਰ-ਵਾਰ ਮੰਗ ਕਰਦਾ ਰਿਹਾ ਇਲੈਕਸ਼ਨ ਕਮਿਸ਼ਨ ਤੋਂ ਵੀ ਚੋਣਾਂ ਜਿਹੜੀਆਂ ਨੇ ਦਸੰਬਰ 'ਚ ਨਾ ਕਰਵਾਈਆਂ ਜਾਣ, ਸ਼ਹੀਦੀ ਦਿਵਸ ਚੱਲਣੇ ਨੇ, ਉਹਨਾਂ ਦਿਨਾਂ ਵਿੱਚ ਸਿੱਖਾਂ ਦੀਆਂ ਭਾਵਨਾਵਾਂ ਹੋਰ ਢੰਗ ਦੀਆਂ ਹੁੰਦੀਆਂ ਨੇ, ਜਨਵਰੀ 'ਚ ਕਰਵਾਈਆਂ ਜਾਣ। ਇਸੇ ਤਰ੍ਹਾਂ ਭਾਰਤੀ ਜਨਤਾ ਪਾਰਟੀ ਨੇ ਵੀ ਇਸੇ ਬਿਨਾ ਤੇ ਵੀ ਸ਼ਹੀਦੀ ਦਿਵਸਾਂ ਨੂੰ ਮੁੱਖ ਰੱਖਦਿਆਂ ਚੋਣਾਂ ਜਿਹੜੀਆਂ ਨੇ ਦਸੰਬਰ ਦੀ ਥਾਂ ਜਨਵਰੀ 'ਚ ਕਰਵਾਈਆਂ ਜਾਣ। ਔਰ ਪੰਜਾਬ ਕਾਂਗਰਸ ਨੇ ਵੀ ਮੰਗ ਕੀਤੀ ਸੀ ਵੀ ਚੋਣਾਂ ਜਿਹੜੀਆਂ ਪੋਸਟਪੋਨ ਕਰਕੇ ਜਨਵਰੀ 'ਚ ਕਰਵਾਈਆਂ ਜਾਣ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਮੰਗ ਕੀਤੀ ਹੈ ਵੀ ਇਸ ਮਹੀਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਚੋਣਾਂ ਜਨਵਰੀ 'ਚ ਕਰਵਾਈਆਂ ਜਾਣ। ਇਹ ਸਾਰੇ ਚਿੱਠੀਆਂ ਲਿਖ ਰਹੇ ਸੀ, ਡਿਮਾਂਡ ਕਰ ਰਹੇ ਸੀ। ਔਰ ਇਸੇ ਦੌਰਾਨ ਇੱਕ ਪੱਤਰ ਹੁਕਮਰਾਨ ਪਾਰਟੀ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੇ ਵੀ ਇਲੈਕਸ਼ਨ ਕਮਿਸ਼ਨ ਨੂੰ ਲਿਖਿਆ, ਜਿਹਦੇ 'ਚ ਬੜੇ ਟੈਕਨੀਕਲ ਢੰਗ ਨਾਲ ਇਹ ਗੱਲ ਕਹੀ ਵੀ ਅਸੀਂ ਵੀ ਜਿਹੜੀ ਸ਼ਹੀਦੀ ਦਿਵਸ ਆ ਰਹੇ ਨੇ ਉਹਨੂੰ ਮੁੱਖ ਰੱਖਦਿਆਂ ਇਲੈਕਸ਼ਨ ਕਮਿਸ਼ਨ ਕੋਲੋਂ ਮੰਗ ਕਰਦੇ ਹਾਂ ਵੀ ਸ਼ਹੀਦੀ ਹਫ਼ਤੇ ਦੌਰਾਨ ਇਲੈਕਸ਼ਨਾਂ ਨਾ ਕਰਵਾਈਆਂ ਜਾਣ। ਉਦੋਂ ਹੀ ਸੰਕੇਤ ਮਿਲ ਰਹੇ ਸੀ ਵੀ ਇਲੈਕਸ਼ਨ ਜਿਹੜੀ ਹੈ ਸ਼ਹੀਦੀ ਦਿਵਸ ਜਿਹੜਾ ਸਪਤਾਹ ਆਉਣਾ ਉਸ ਤੋਂ ਪਹਿਲੋਂ ਹੋ ਸਕਦੀਆਂ ਨੇ, ਤੇ ਉਹੀ ਅੱਜ ਹੋਇਆ। ਇਹ ਗੱਲ ਆਮ ਆਦਮੀ ਪਾਰਟੀ ਨੂੰ ਜਾਂ ਸਰਕਾਰ ਨੂੰ ਵੀ ਕਹਿਣੀ ਮਿਲ ਗਈ ਜਾਂ ਇਲੈਕਸ਼ਨ ਕਮਿਸ਼ਨ ਨੂੰ ਵੀ ਕਹਿਣੀ ਮਿਲ ਗਈ ਵੀ ਅਸੀਂ ਤੇ ਸ਼ਹੀਦੀ ਸਪਤਾਹ ਦੌਰਾਨ ਇਲੈਕਸ਼ਨ ਨਹੀਂ ਕਰਾਈ, ਪਹਿਲੋਂ ਹੀ ਕਰਵਾ ਲਈਆਂ। ਉਸ ਦੌਰਾਨ ਤਾਂ ਅਸੀਂ ਕੋਈ ਐਕਟੀਵਿਟੀ ਰੱਖੀ ਨਹੀਂ, ਕਿਉਂਕਿ 21 ਦਸੰਬਰ ਨੂੰ ਵੋਟਾਂ ਪੈਣੀਆਂ ਤੇ 21 ਦਸੰਬਰ ਨੂੰ ਹੀ ਸ਼ਾਮ ਤੱਕ ਰਿਜ਼ਲਟ ਆ ਜਾਣੇ, ਨਾਲ ਹੀ ਗਿਣਤੀ ਸ਼ੁਰੂ ਹੋ ਜਾਣੀ ਆ। ਸੋ ਜੇ ਪਹਿਲੇ ਦੌਰ ਦੀ ਜਿਹੜੀ ਨਿਗਮ ਚੋਣਾਂ 'ਚ ਸਿਆਸਤ ਚੱਲੀ ਹੈ, ਉਹਦੇ ਤੋਂ ਇੰਜ ਲੱਗਦਾ ਵੀ ਇੱਕ ਵਾਰ ਫਿਰ ਆਮ ਆਦਮੀ ਪਾਰਟੀ ਨਗਰ ਨਿਗਮ ਦੀਆਂ ਚੋਣਾਂ ਵਿੱਚ ਆਪਣੇ ਆਪ ਨੂੰ ਭਾਰੂ ਕਰ ਗਿਆ, ਜਾਂ ਜੇ ਸਿੱਧੇ ਰੂਪ 'ਚ ਵੀ ਕਹਿ ਦਈਏ ਵੀ ਬਾਜੀ ਮਾਰਦੀ ਲੱਗਦੀ ਹੈ, ਕਿਉਂਕਿ ਜੇ ਕਾਂਗਰਸ ਨੇ, ਭਾਰਤੀ ਜਨਤਾ ਪਾਰਟੀ ਨੇ ਜਾਂ ਸ਼੍ਰੋਮਣੀ ਅਕਾਲੀ ਦਲ ਨੇ ਇਹ ਗੱਲ ਕਹੀ ਸੀ ਵੀ ਜਨਵਰੀ 'ਚ ਕਰਾਓ, ਇਹ ਠੀਕ ਹੈ, ਇਹ 'ਚ ਕੋਈ ਸ਼ੱਕ ਨਹੀਂ ਗਾ, ਸਿਆਸਤ ਨਹੀਂ ਗੀ ਵੀ ਉਸ ਸਪਤਾਹ 'ਚ ਜਾਂ ਉਸ ਸਮੇਂ ਚੋਣਾਂ ਕਰਾਉਣੀਆਂ ਸੰਭਵ ਹੀ ਨਹੀਂ ਗੀਆਂ। ਬਹੁਤ ਅਹਿਮ ਦਿਹਾੜੇ ਨੇ ਸਿੱਖ ਜਿਹੜੇ ਭਾਈਚਾਰੇ ਦੇ, ਸਾਰਿਆਂ ਦਾ ਉਹ ਸ਼ਹੀਦੀ ਦਿਵਸ ਨਾਲ ਗੱਲ ਜੁੜੀ ਹੁੰਦੀ ਹੈ ਔਰ ਭਾਵਨਾਵਾਂ ਵੀ ਉੱਦਾਂ ਜੁੜੀਆਂ ਹੁੰਦੀਆਂ ਨੇ। ਪਰ ਜੇ ਵਿਰੋਧੀ ਧਿਰਾਂ ਨੇ ਵੀ ਪੋਸਟਪੋਨ ਕਰਨ ਦੀ ਜਾਂ ਜਨਵਰੀ 'ਚ ਕਰਾਉਣ ਦੀ ਗੱਲ ਕਹੀ ਸੀ, ਤੇ ਉਹਦੇ 'ਚ ਇੱਕ ਕਾਰਨ ਇਹ ਵੀ ਨਜ਼ਰ ਆਉਂਦਾ ਹੈ, ਸਿਆਸੀ ਨਜ਼ਰ ਨਾਲ ਜੇ ਦੇਖੀਏ, ਵੀ ਇਹਨਾਂ ਵਿਰੋਧੀ ਧਿਰਾਂ ਦੀਆਂ ਤਿਆਰੀਆਂ ਓਨੀਆਂ ਨਹੀਂ ਸੀ ਜਿੰਨੀਆਂ ਆਮ ਆਦਮੀ ਪਾਰਟੀ ਨੇ ਨਿਗਮ ਚੋਣਾਂ ਲਈ ਤਿਆਰੀਆਂ ਕਰ ਲਈਆਂ ਸੀ। ਦਰਅਸਲ ਜਦੋਂ ਦੇ ਅਮਨ ਅਰੋੜਾ ਆਮ ਆਦਮੀ ਪਾਰਟੀ ਦੇ ਪ੍ਰਧਾਨ ਬਣੇ ਨੇ, ਉਹਨਾਂ ਨੇ ਸ਼ਾਇਦ ਇੱਕ ਮਿੰਟ ਵੀ ਜਾਇਆ ਨਹੀਂ ਦਿੱਤਾ, ਪੂਰੀ ਤਰ੍ਹਾਂ ਉਹ ਨਗਰ ਨਿਗਮ ਦੀਆਂ ਚੋਣਾਂ ਦੀਆਂ ਤਿਆਰੀਆਂ 'ਚ ਲੱਗ ਗਏ ਨੇ। ਉਹਨਾਂ ਨੇ ਹੇਠਲੇ ਪੱਧਰ ਤੇ ਵੀ ਮੀਟਿੰਗਾਂ ਕਰ ਲਈਆਂ ਨੇ, ਉਹਨਾਂ ਨੇ ਮੰਤਰੀ ਪੱਧਰ ਤੇ ਮੀਟਿੰਗਾਂ ਕਰ ਲਈਆਂ ਨੇ, ਉਹਨਾਂ ਨੇ ਵਿਧਾਇਕ ਪੱਧਰ ਤੇ ਵੀ ਮੀਟਿੰਗਾਂ ਕਰ ਲਈਆਂ ਨੇ, ਪੂਰੀ ਤਿਆਰੀ 'ਚ ਨੇ। ਕਿਉਂਕਿ ਇੱਕ ਹੋਰ ਗੱਲ ਆ ਵੀ ਇਹ ਇਲੈਕਸ਼ਨ ਜਿਹੜੀ ਅਮਨ ਅਰੋੜਾ ਹੁਣਾਂ ਦੀ ਅਗਵਾਈ 'ਚ ਹੋਣੀ ਹੈ, ਤੇ ਉਹਨਾਂ ਨੂੰ ਲੱਗਦਾ ਵੀ ਮੇਰੀ ਪ੍ਰਧਾਨਗੀ ਦਾ ਪਹਿਲਾ ਟੈਸਟ ਜਿਹੜਾ ਹੈ 21 ਦਸੰਬਰ ਨੂੰ ਹੋਣਾ। ਸੋ ਆਮ ਆਦਮੀ ਪਾਰਟੀ ਨੇ ਤਿਆਰੀ ਕਰ ਲਈ ਹੈ ਔਰ ਦੂਸਰਿਆਂ ਨੂੰ ਤਿਆਰੀ ਕਰਨ ਦਾ ਮੌਕਾ ਮਿਲਿਆ ਹੀ ਨਹੀਂਗਾ ਹੁਣ, ਬਿਲਕੁਲ ਨਹੀਂ ਮਿਲਿਆ। ਅੱਜ 8 ਦਸੰਬਰ ਹੋ ਗਈ ਹੈ, ਦਿਨ ਤੇ ਰਹਿ ਗਏ ਝੁੰਗੇ 'ਚ 13, 13 ਦਿਨਾਂ 'ਚ ਤੇ ਕੈਂਡੀਡੇਟ ਜਿਹੜੇ ਆ ਉਹ ਕਹਿ ਲਈਏ ਆਪਾਂ ਵੀ ਉਹਨਾਂ ਨੂੰ ਲੱਭਣਾ, ਭਾਲਣਾ, ਆਇਡੈਂਟੀਫਾਈ ਕਰਨਾ ਵਿਰੋਧੀ ਧਿਰਾਂ ਲਈ ਔਖਾ ਹੋ ਜਾਊਗਾ। ਸੋ ਇਹ ਕਿਹਾ ਜਾ ਸਕਦਾ ਵੀ ਨਿਗਮ ਚੋਣਾਂ ਦੇ ਪਹਿਲੇ ਗੇੜ ਦੀ ਜਿਹੜੀ ਸਿਆਸਤ ਹੋਈ ਹੈ, ਉਹਦੇ 'ਚ ਆਮ ਆਦਮੀ ਪਾਰਟੀ ਕਿਤੇ ਬਾਜੀ ਮਾਰ ਗਈ ਲੱਗਦੀ ਹੈ।
ਆਮ ਆਦਮੀ ਪਾਰਟੀ ਦਾ ਜ਼ਿਕਰ ਕਰਦੇ ਆ, ਪਹਿਲੀ ਵਾਰ ਹੋ ਰਿਹਾ ਕਿ ਪਾਰਟੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦੀ ਥਾਂ ਚੋਣਾਂ ਜਿਹੜੀਆਂ ਨੇ ਕਿਸੇ ਹੋਰ ਦੀ ਅਗਵਾਈ ਦੇ ਵਿੱਚ ਹੋ ਰਹੀਆਂ ਨੇ।
ਬਿਲਕੁਲ ਜੀ, ਇਹ ਸਾਫ਼ ਨਜ਼ਰ ਆ ਰਿਹਾ। ਨਗਰ ਨਿਗਮ ਦੀਆਂ ਚੋਣਾਂ ਦੀਆਂ ਤਿਆਰੀਆਂ ਲਈ ਜਿੰਨੀਆਂ ਵੀ ਅੱਜ ਤੱਕ ਮੀਟਿੰਗਾਂ ਹੋਈਆਂ ਨੇ, ਜਿੰਨੀਆਂ ਵੀ ਹੋਈਆਂ ਨੇ, ਸਾਰੀਆਂ ਮੀਟਿੰਗਾਂ ਜਿਹੜੀਆਂ ਨੇ ਉਹ ਜਾਂ ਤੇ ਅਮਨ ਅਰੋੜਾ ਜਿਹੜੇ ਨਵ ਨਿਯੁਕਤ ਪ੍ਰਧਾਨ ਨੇ ਆਮ ਆਦਮੀ ਪਾਰਟੀ ਉਹਨਾਂ ਦੀ ਅਗਵਾਈ 'ਚ ਹੋਈਆਂ, ਜਾਂ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਸ਼ੈਰੀ ਕਲਸੀ ਉਹਨਾਂ ਦੀ ਨਿਗਰਾਨੀ ਹੇਠ ਮੀਟਿੰਗਾਂ ਹੋਈਆਂ। ਤੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਵੱਲੋਂ ਇਸ ਸਬੰਧ ਵਿੱਚ ਫਿਲਹਾਲ ਕੋਈ ਮੀਟਿੰਗ ਪਾਰਟੀ ਪੱਧਰ ਤੇ ਨਹੀਂ ਕੀਤੀ ਗਈ। ਔਰ ਇਹ ਕਿਹਾ ਜਾ ਸਕਦਾ ਵੀ ਆਮ ਆਦਮੀ ਪਾਰਟੀ ਦੇ ਇਤਿਹਾਸ ਵਿੱਚ, ਕਿਉਂਕਿ ਭਾਵੇਂ ਛੋਟੀਆਂ ਚੋਣਾਂ ਭਾਵੇਂ ਵੱਡੀਆਂ ਚੋਣਾਂ, ਆਮ ਦੇਖਿਆ ਗਿਆ ਸੀ ਵੀ ਉਹਦੀ ਧੁਰਾ ਜਿਹੜਾ ਹੁੰਦਾ ਸੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੀ ਹੁੰਦਾ ਸੀ, ਭਾਵੇਂ ਉਹ ਰੈਲੀ ਨੂੰ ਐਡਰੈਸ ਕਰਨਾ ਸੀ, ਚੋਣ ਪ੍ਰਚਾਰ ਦੀ ਗੱਲ ਹੁੰਦੀ ਸੀ, ਭਾਵੇਂ ਚੋਣ ਕੰਪੇਨ ਦੀ ਗੱਲ ਹੁੰਦੀ ਸੀ, ਭਾਵੇਂ ਕੈਂਡੀਡੇਟ ਜਿਹੜੇ ਸੀ ਉਹਨਾਂ ਨੂੰ ਚੁਣਨ ਦੀ ਗੱਲ ਹੁੰਦੀ ਸੀ, ਸਾਰੇ ਵਿੱਚ ਮੁੱਖ ਭੂਮਿਕਾ ਭਗਵੰਤ ਸਿੰਘ ਮਾਨ ਦੀ ਹੁੰਦੀ ਸੀ। ਪਰ ਇਹਨਾਂ ਚੋਣਾਂ ਵਿੱਚ ਪਹਿਲੀ ਵਾਰੀ ਇਹ ਨਜ਼ਰ ਆ ਰਿਹਾ ਵੀ ਅਮਨ ਅਰੋੜਾ ਦੀ ਨਿਗਰਾਨੀ ਹੇਠ ਸਾਰਾ ਕੁਝ ਹੋ ਰਿਹਾ। ਹੁਣ ਇਹ ਜਿਹੜੀਆਂ ਸਕਰੀਨਿੰਗ ਕਮੇਟੀਆਂ ਬਣਾਈਆਂ ਨੇ, ਜਿਵੇਂ ਸਕਰੀਨਿੰਗ ਕਮੇਟੀ ਜਿਹੜੀ ਬਣਾਈ ਹੈ ਵੱਖ-ਵੱਖ ਹਲਕਿਆਂ ਦੀ, ਅੰਮ੍ਰਿਤਸਰ ਦੀ ਬਣਾਈ ਹੈ ਜਾਂ ਇਸੇ ਤਰ੍ਹਾਂ ਜਿਹੜੀ ਫਗਵਾੜੇ ਦੀ ਬਣਾਈ ਹੈ, ਜਲੰਧਰ ਦੀ ਬਣਾਈ ਹੈ, ਪਟਿਆਲੇ ਦੀ ਬਣਾਈ ਹੈ, ਇਹ ਜਿੰਨੀਆਂ ਸਕਰੀਨਿੰਗ ਕਮੇਟੀਆਂ ਬਣਾਈਆਂ ਨੇ, ਇਹਦੇ ਵਿੱਚ ਜਿਹੜੇ ਮੈਂਬਰ ਜਾਂ ਹੋਰ ਜਿਹੜੇ ਇੰਚਾਰਜ ਡਿਪਿਊਟ ਕੀਤੇ ਨੇ, ਅਪੁਆਇੰਟ ਕੀਤੇ ਨੇ, ਉਹ ਜਿਹੜੇ ਹੁਕਮ ਨੇ ਕਹਿ ਲਈਏ, ਉਹ ਜਿਹੜੀਆਂ ਲੈਟਰਾਂ ਨੇ, ਉਹਨਾਂ ਤੇ ਮੁੱਖ ਤੌਰ ਤੇ ਅਮਨ ਅਰੋੜਾ ਦੇ ਦਸਤਖਤ ਨੇ ਔਰ ਇਸੇ ਤਰ੍ਹਾਂ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵਰਕਿੰਗ ਪ੍ਰਧਾਨ ਦੇ ਦਸਤਖਤ ਨੇ ਤੇ ਤੀਸਰੇ ਡਾਕਟਰ ਸੰਦੀਪ ਪਾਠਕ ਜਿਹੜੇ ਆਰਗੇਨਾਈਜੇਸ਼ਨ ਸੈਕਟਰੀ ਨੇ, ਪੰਜਾਬ ਦੇ ਕਹਿ ਲਈਏ ਇੰਚਾਰਜ ਨੇ, ਉਹਨਾਂ ਦੇ ਦਸਤਖਤਾਂ 'ਚ ਹੋਈਆਂ ਨੇ। ਨਹੀਂ ਤਾਂ ਪਹਿਲੋਂ ਜਿੰਨੀਆਂ ਵੀ ਅਪੁਆਇੰਟਮੈਂਟਾਂ ਪਾਰਟੀ ਪੱਧਰ ਤੇ ਹੁੰਦੀਆਂ ਸੀ, ਉਹਦੇ ਤੇ ਮੁੱਖ ਤੌਰ ਤੇ ਦਸਤਖਤ ਜਿਹੜੇ ਆ ਭਗਵੰਤ ਮਾਨ ਹੋਣਾਂ ਦੇ ਹੁੰਦੇ ਸੀ। ਸੋ ਇਹ ਕਿਹਾ ਜਾ ਸਕਦਾ ਵੀ ਇਹਨਾਂ ਇਲੈਕਸ਼ਨਾਂ ਵਿੱਚ ਅਮਨ ਅਰੋੜੇ ਹੁਣਾਂ ਦਾ ਟੈਸਟ ਹੋਊਗਾ, ਪਰ ਲੱਗਦਾ ਅਮਨ ਅਰੋੜਾ ਹੁਣਾਂ ਨੇ ਬੜੀ ਫੁਰਤੀ ਦਿਖਾਈ ਹੈ। ਇਲੈਕਸ਼ਨ ਡਿਕਲੇਅਰ ਹੋਣ ਤੋਂ ਪਹਿਲਾਂ ਇੱਕ ਜਿਹੜਾ ਪ੍ਰੋਸੈਸ ਹੁੰਦਾ ਸਾਰੀਆਂ ਪਾਰਟੀਆਂ ਦਾ, ਕਿਵੇਂ ਤਿਆਰੀ ਕਰਨੀ, ਕਿਵੇਂ ਆਪਣੇ ਕੇਡਰ ਨੂੰ ਮੋਬਿਲਾਈਜ਼ ਕਰਨਾ, ਉਹਦੇ 'ਚ ਲੱਗਦਾ ਵੀ ਦੂਸਰੀਆਂ ਪਾਰਟੀਆਂ ਨੂੰ ਕਾਫੀ ਪਿੱਛੇ ਛੱਡ ਕੇ ਅਮਨ ਅਰੋੜਾ ਹੋਣੀਂ ਵੱਡੇ ਪੱਧਰ ਤੇ ਤਿਆਰੀ ਕਰੀ ਬੈਠੇ ਨੇ।
ਸ਼੍ਰੋਮਣੀ ਅਕਾਲੀ ਦਲ ਚੋਣ ਮੈਦਾਨ ਦੇ ਵਿੱਚ ਉਤਰੇਗਾ, ਨਗਰ ਨਿਗਮ ਦੀਆਂ ਚੋਣਾਂ ਲੜੇਗਾ, ਕੀ ਲੱਗਦਾ?
ਦੇਖੋ, ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਡਾਕਟਰ ਦਲਜੀਤ ਸਿੰਘ ਚੀਮਾ ਨੇ ਐਲਾਨ ਕੀਤਾ ਹੈ, ਭਾਵੇਂ ਉਹ ਹਲਕਾ ਜਿਹਾ ਲੱਗਦਾ ਸੀ, ਪਰ ਉਹਨਾਂ ਨੇ ਕਿਹਾ ਵੀ ਕਿਉਂ ਨਹੀਂ ਲੜਨੀਆਂ, ਅਸੀਂ ਇਲੈਕਸ਼ਨਾਂ ਲੜਾਂਗੇ। ਦਰਅਸਲ ਜਿਹੜੀਆਂ 4 ਜਿਮਨੀ ਚੋਣਾਂ ਹੋਈਆਂ ਨੇ ਵਿਧਾਨ ਸਭਾ ਹਲਕਿਆਂ ਦੀਆਂ, ਉਹਨਾਂ ਤੋਂ ਅਕਾਲੀ ਦਲ ਦੂਰ ਹੋ ਗਿਆ ਸੀ, ਇਲੈਕਸ਼ਨਾਂ ਨਹੀਂ ਲੜੀਆਂ ਸੀ। ਸੋ ਲੱਗਦਾ ਇਹ ਹੈ ਵੀ ਉਹ ਇਲੈਕਸ਼ਨਾਂ ਨਾ ਲੜਨ ਨਾਲ ਜਿਹੜਾ ਪਾਰਟੀ ਨੂੰ ਨੁਕਸਾਨ ਹੋਇਆ, ਉਹਦੇ ਤੋਂ ਸਬਕ ਸਿੱਖ ਕੇ ਹੁਣ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਵੀ ਇਲੈਕਸ਼ਨਾਂ ਲੜੀਆਂ ਜਾਣ। ਪਰ ਸਵਾਲ ਇਹ ਪੈਦਾ ਹੁੰਦਾ ਵੀ ਇਲੈਕਸ਼ਨਾਂ ਲੜੇਗਾ ਕੌਣ? ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ 2 ਦਸੰਬਰ ਨੂੰ ਜਿਹੜੇ ਹੁਕਮਨਾਮੇ ਜਾਰੀ ਕੀਤੇ ਨੇ, ਜਿਹੜੀ ਸੇਵਾ ਸਜ਼ਾ ਲਾਈ ਹੈ, ਉਹਦੇ ਵਿੱਚ ਇੱਕ ਪੁਆਇੰਟ ਇਹ ਸੀ, 7 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਨਿਗਰਾਨੀ ਹੇਠ ਇੱਕ ਕਮੇਟੀ ਬਣਾਤੀ ਹੈ, ਉਹਨੂੰ ਅਧਿਕਾਰ ਦੇ ਦਿੱਤੇ ਨੇ ਵੀ ਉਹ ਨਵੇਂ ਸਿਰਿਓਂ ਨਵੀਂ ਅਕਾਲੀ ਦਲ ਦੀ ਭਰਤੀ ਕਰੇਗਾ, ਡੈਲੀਗੇਟ ਸਿਲੈਕਟ ਕਰੇਗਾ, ਉਸ ਤੋਂ ਬਾਅਦ ਪ੍ਰਧਾਨ ਦੀ ਚੋਣ ਕਰਵਾਏਗਾ। ਤੇ ਦੂਸਰੇ ਹੁਕਮ ਇਹ ਦਿੱਤੇ ਹੈ ਅਕਾਲੀ ਦਲ ਦੀ ਵਰਕਿੰਗ ਕਮੇਟੀ ਨੂੰ, ਖਾਸ ਕਰਕੇ ਬਲਵਿੰਦਰ ਸਿੰਘ ਭੂੰਦੜ ਜਿਹੜੇ ਵਰਕਿੰਗ ਪ੍ਰਧਾਨ ਨੇ, ਵੀ ਉਹ ਤੁਰੰਤ ਸੁਖਬੀਰ ਸਿੰਘ ਬਾਦਲ ਸਮੇਤ ਜਿੰਨਿਆਂ ਨੇ ਅਸਤੀਫੇ ਦਿੱਤੇ ਆ, 3 ਦਿਨਾਂ ਵਿੱਚ ਉਹਨਾਂ ਨੂੰ ਮਨਜ਼ੂਰ ਕਰਕੇ ਅਕਾਲ ਤਖਤ ਨੂੰ ਰਿਪੋਰਟ ਕੀਤੀ ਜਾਵੇ। ਪਰ ਜਿਹੜੀ ਹੁਣੇ-ਹੁਣੇ ਖਬਰ ਆਈ ਹੈ, ਕਿਤੇ ਅਕਾਲੀ ਦਲ ਨੇ ਬੇਨਤੀ, ਅਪੀਲ, ਦਲੀਲ ਕੋਈ ਕੀਤੀ ਅਕਾਲ ਤਖਤ ਅੱਗੇ, ਤੇ ਹੁਣ ਜਥੇਦਾਰ ਸਾਹਿਬਾਨ ਨੇ ਕਿਹਾ ਵੀ 20 ਦਿਨ ਦਿੱਤੇ ਜਾਂਦੇ ਨੇ, 3 ਦਿਨਾਂ ਦੀ ਥਾਂ ਤੇ 20 ਦਿਨਾਂ ਵਿੱਚ ਉਹ ਅਸਤੀਫੇ ਲੈ ਕੇ ਤੇ ਰਿਪੋਰਟ ਕਰਨ। ਹੁਣ ਕੀ ਸ਼੍ਰੋਮਣੀ ਅਕਾਲੀ ਦਲ ਕਿਹਦੀ ਅਗਵਾਈ 'ਚ ਚੋਣ ਲੜੇਗਾ? ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਣ ਹੈ? ਸ਼੍ਰੋਮਣੀ ਅਕਾਲੀ ਦਲ ਤੋਂ ਕੌਣ ਕੈਂਡੀਡੇਟ ਜਿਹੜੇ ਆ ਉਹਨਾਂ ਦੀ ਚੋਣ ਕਰੇਗਾ? ਬਹੁਤ ਵੱਡਾ ਸਵਾਲ ਹੈ। ਪਰ ਇਸ ਸਾਰੇ ਰੋਲ ਘਚੋਲੇ ਵਿੱਚ ਡਾਕਟਰ ਦਲਜੀਤ ਸਿੰਘ ਚੀਮਾ ਹੋਣਾਂ ਨੇ ਕਿਹਾ ਵੀ ਉਹ ਅਵੱਸ਼ ਨਗਰ ਨਿਗਮ ਦੀ ਇਲੈਕਸ਼ਨ ਲੜਨਗੇ।